ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤ ਮਿੱਤਰ ਪਿਆਰਿਆਂ ਨੂੰ। ਤਰੀਕ ਹੋ ਗਈ ਅੱਜ 10 ਜਨਵਰੀ। ਅੱਜ ਗੱਲ ਕਰਦੇ ਹਾਂ ਆਪਾਂ ਆਪਣੇ ਸਕੇ ਸੰਬੰਧੀਆਂ ਦੀ, ਸ਼ਰੀਕੇ ਦੀ। ਅੱਜ ਕੱਲ੍ਹ ਜਿਹੜਾ ਸ਼ਰੀਕਾ ਸ਼ਬਦ ਹੈ, ਇਹਨੂੰ ਥੋੜ੍ਹਾ ਜਿਹਾ ਹੋਰ ਢੰਗ ਦੇ ਨਾਲ ਡਿਸਕ੍ਰਾਈਬ ਕੀਤਾ ਜਾਂਦਾ ਹੈ। ਪੰਜਾਬੀ ਗਾਣਿਆਂ ਦੇ ਵਿੱਚ, ਫਿਲਮਾਂ ਦੇ ਵਿੱਚ ਇੱਕ ਬੁਰਾ ਜਿਹਾ ਐਕਸਪੀਰੀਅੰਸ ਦਿਖਾਇਆ ਜਾਂਦਾ ਹੈ। ਪਰ ਅੱਜ ਆਪਾਂ ਇੱਕ ਗੱਲ ਕਰਾਂਗੇ ਸ਼ਰੀਕੇ ਦੀ। ਥੋੜ੍ਹਾ ਇਹਦਾ ਨਿਚੋੜ ਦੱਸਿਓ। ਜੇ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਵੈਸੇ ਅੱਜ ਧੁੰਦ ਵੀ ਕਾਫੀ ਜ਼ਿਆਦਾ ਹੈ। ਕੱਲ੍ਹ ਜਿਵੇਂ ਧੁੱਪ ਨਿਕਲੀ ਸੀਗੀ, ਅੱਜ ਧੁੰਦ ਓਨੀ ਹੀ ਜ਼ਿਆਦਾ ਸੰਘਣੀ ਹੈ। ਕਹਿੰਦੇ ਵੀ ਇੱਕ ਪਿੰਡ ਦੇ ਵਿੱਚ ਦੋ ਭਰਾ ਸੀਗੇ। ਦੋਨੇ ਜਿਹੜੇ ਸਵਰਨਕਾਰ ਕਹਿ ਲਓ, ਆਪਾਂ ਸੁਨਿਆਰ ਸ਼ਬਦ ਵਰਤਦੇ ਹਾਂ, ਸੋਨੇ ਦਾ ਕੰਮ ਕਰਨ ਵਾਲੇ। ਉਹਨਾਂ ਦੇ ਵਿੱਚੋਂ ਇੱਕ ਭਰਾ ਸੋਨੇ ਦਾ, ਹੀਰਿਆਂ ਮੋਤੀਆਂ ਦਾ ਕੰਮ ਕਰਦਾ ਸੀ ਤੇ ਦੂਸਰਾ ਵਪਾਰ ਕਰਦਾ ਸੀ। ਉਹ ਹੀਰੇ ਮੋਤੀ ਲੈ ਕੇ ਆਉਂਦਾ ਬਾਹਰੋਂ ਤੇ ਆਸੇ-ਪਾਸੇ ਦੁਕਾਨਾਂ ਦੇ ਉੱਪਰ ਵੇਚਦਾ। ਕੰਮ ਦੋਨਾਂ ਦਾ ਹੀ ਗਹਿਣਿਆਂ ਦਾ ਸੀਗਾ। ਕਹਿੰਦੇ ਵੀ ਜਿਹੜਾ ਵੱਡਾ ਭਰਾ ਸੀਗਾ, ਉਹਦੀ ਸਿਹਤ ਥੋੜ੍ਹੀ ਜਿਹੀ ਖਰਾਬ ਰਹਿਣ ਲੱਗ ਗਈ, ਵਪਾਰ ਵੀ ਬੰਦ ਹੋ ਗਿਆ, ਇਲਾਜ ਦੇ ਉੱਪਰ ਖਰਚਾ ਹੋਣ ਲੱਗ ਗਿਆ ਤੇ ਜਿਹੜੀ ਸੇਵਿੰਗ ਸੀਗੀ, ਉਹ ਵੀ ਲਗਭਗ ਖਤਮ ਹੁੰਦੀ ਗਈ ਤੇ ਅਖੀਰ ਜਿਹੜੀ ਉਹਦੀ ਸੀਗੀ ਡੈਥ ਹੋ ਗਈ, ਮੌਤ ਹੋ ਗਈ। ਹੁਣ ਉਹਦੇ ਪਿੱਛੇ ਇੱਕ ਉਹਦਾ ਬੇਟਾ ਤੇ ਇੱਕ ਉਹਦੀ ਘਰ ਵਾਲੀ, ਦੋਨੇ ਜਣੇ ਆਪਦਾ ਟਾਈਮ ਪਾਸ ਕਰਨ ਲੱਗ ਗਏ। ਕਾਫੀ ਤੰਗੀਆਂ ਤੁਸ਼ਕੀਆਂ ਹੋਈਆਂ। ਦੂਜਾ ਭਾਈ ਸੀਗਾ ਜਿਹੜਾ, ਉਹ ਆਪਦੇ ਕੰਮਕਾਰ 'ਚ ਲੱਗ ਗਿਆ, ਦੁਕਾਨ 'ਤੇ ਕੰਮ ਕਰਦਾ ਸੀ, ਬਹੁਤ ਵਧੀਆ ਗਹਿਣਿਆਂ ਦਾ ਕੰਮ ਸੀ। ਅਖੀਰ ਇੱਕ ਦਿਨ ਵੱਡੇ ਦੀ ਘਰ ਵਾਲੀ ਨੇ ਆਪਦੇ ਬੇਟੇ ਨੂੰ ਇੱਕ ਹਾਰ ਫੜਾਇਆ, ਬਹੁਤ ਕੀਮਤੀ, ਕਹਿ ਲਓ ਵੀ ਜਿਹੜੀ ਉਹਨਾਂ ਦੀ ਸਾਰੀ ਪੂੰਜੀ ਸੀਗੀ, ਉਹ ਉਸੇ ਹਾਰ ਦੇ ਵਿੱਚ ਲੱਗੀ ਹੋਈ ਸੀ। ਤੇ ਵੀ ਤੂੰ ਜਾ ਕੇ ਆਪਦੇ ਚਾਚੇ ਨੂੰ ਕਹੀਂ ਵੀ ਚਾਚਾ ਜੀ, ਤੁਸੀਂ ਆਪਣੀ ਦੁਕਾਨ ਦੇ ਉੱਪਰ ਇਹ ਹਾਰ ਰੱਖ ਲਓ, ਯਾਨੀ ਕਿ ਅਸੀਂ ਵੇਚਣਾ ਚਾਹੁੰਦੇ ਹਾਂ, ਵੀ ਤੁਸੀਂ ਇਹਦੇ ਬਦਲੇ ਸਾਨੂੰ ਥੋੜ੍ਹੇ ਬਹੁਤ ਪੈਸੇ ਦੇ ਦਿਓ। ਛੋਟੇ ਭਰਾ ਨੇ ਉਸ ਹਾਰ ਨੂੰ ਬੜੇ ਗੌਰ ਦੇ ਨਾਲ ਵੇਖਿਆ ਤੇ ਪਾਇਆ ਵੀ ਜਿਹੜਾ ਉਹ ਹਾਰ ਸੀਗਾ, ਉਹ ਬਿਲਕੁਲ ਨਕਲੀ ਸੀ।
ਹੁਣ ਜੇ ਉਹ ਇਹ ਕਹਿੰਦਾ ਵੀ ਇਹ ਨਕਲੀ ਹੈ, ਫਿਰ ਵੀ ਜਿਹੜੀ ਗੱਲ ਸੀ ਕਿ ਉਹ ਸ਼ਰੀਕੇਬਾਜ਼ੀ ਦੀ ਆ ਜਾਂਦੀ ਵੀ ਅੱਜ ਦੁੱਖ ਦੇ ਵਿੱਚ ਸਾਡਾ ਇਹ ਸਾਥ ਛੱਡ ਗਿਆ, ਵੀ ਅੱਜ ਇਹਨੂੰ ਸਾਡੇ ਗਹਿਣੇ ਨਕਲੀ ਲੱਗਣ ਲੱਗ ਗਏ। ਉਹਨੇ ਕੀ ਕਰਿਆ? ਉਹਨੇ ਚੁੱਪਚਾਪ ਉਹਨੂੰ ਇੱਕ ਬਾਕਸ ਦੇ ਵਿੱਚ, ਡੱਬੇ ਦੇ ਵਿੱਚ ਪਾਇਆ ਤੇ ਉਸ ਬੱਚੇ ਨੂੰ ਵਾਪਸ ਭੇਜਤਾ ਹਾਰ ਲੈ ਕੇ। ਨਾਲ ਥੋੜ੍ਹੇ ਬਹੁਤ ਪੈਸੇ ਵੀ ਦਿੱਤੇ ਤੇ ਉਹਨੇ ਕਿਹਾ ਵੀ ਤੂੰ ਜਾ ਕੇ ਆਪਣੀ ਮਾਤਾ ਨੂੰ ਇਹ ਕਹੀਂ ਵੀ ਜਿਹੜਾ ਇਹ ਹਾਰ ਹੈ ਨਾ, ਵੀ ਇਹ ਗਹਿਣਾ ਗਾ, ਇਹ ਬਹੁਤ ਜ਼ਿਆਦਾ ਮਹਿੰਗਾ ਹੈ। ਹਜੇ ਜਿਹੜਾ ਬਾਜ਼ਾਰ ਹੈਗਾ ਓਨਾ ਤੇਜ਼ ਨਹੀਂ ਹੈਗਾ, ਵੀ ਹਜੇ ਆਪਾਂ ਨੂੰ ਇਹਦੀ ਓਨੀ ਕੀਮਤ ਨਹੀਂ ਮਿਲਣੀ, ਵੀ ਤੂੰ ਇਹਨੂੰ ਘਰੇ ਰੱਖ ਤੇ ਕੱਲ੍ਹ ਤੋਂ ਤੂੰ ਆਪਣੀ ਦੁਕਾਨ ਦੇ ਉੱਤੇ ਕੰਮ 'ਤੇ ਆ ਜਾਇਆ ਕਰ ਤੇ ਇੱਥੇ ਕੰਮ ਕਰਿਆ ਕਰ, ਜਿਹਦੇ ਬਦਲੇ ਦੇ ਵਿੱਚ ਤੈਨੂੰ ਆਪਾਂ ਤਨਖਾਹ ਦੇ ਦਿਆ ਕਰਾਂਗੇ ਤੇ ਨਾਲੇ ਤੇਰਾ ਟਾਈਮ ਪਾਸ ਹੋ ਜੂ, ਨਾਲੇ ਤੇਰੀ ਮਾਤਾ ਟਾਈਮ ਪਾਸ ਹੋ ਜੂ, ਨਾਲੇ ਤੂੰ ਕੰਮ ਸਿੱਖ ਜੇਗਾ, ਵੀ ਸਾਰੀ ਉਮਰ ਤੂੰ ਕੀ ਕਰਦਾ ਰਹੇਗਾ। ਉਹਨੇ ਜਾ ਕੇ ਆਪਣੀ ਮਾਤਾ ਨੂੰ ਸਾਰੀ ਗੱਲ ਦੱਸੀ ਤੇ ਉਹਦੀ ਮਾਤਾ ਨੇ ਉਹਨੂੰ ਕਿਹਾ ਵੀ ਪੁੱਤ, ਕੱਲ੍ਹ ਤੋਂ ਹੁਣ ਤੂੰ ਆਪਦੇ ਚਾਚੇ ਦੀ ਦੁਕਾਨ 'ਤੇ ਬੈਠਿਆ ਕਰ। ਸਮਾਂ ਬੀਤਦਾ ਗਿਆ, ਜਿਹੜਾ ਉਹ ਲੜਕਾ ਸੀ ਬਹੁਤ ਹੋਣਹਾਰ ਨਿਕਲਿਆ। ਕਹਿੰਦੇ ਵੀ ਉਹ ਇੰਨਾ ਕੁ ਐਕਸਪਰਟ ਹੋ ਗਿਆ ਵੀ ਦੂਰੋਂ ਦੂਰੋਂ ਲੋਕ ਆਪਦੇ ਗਹਿਣੇ, ਡਾਇਮੰਡ, ਮੋਤੀ, ਲਾਲ, ਜੋ ਵੀ ਮਤਲਬ ਉਹਨਾਂ ਸਮਿਆਂ ਦੇ ਵਿੱਚ ਸੀਗਾ, ਚਾਂਦੀ ਵਗੈਰਾ, ਸੋਨਾ ਵਗੈਰਾ, ਉਹ ਤੋਂ ਪਰਖ ਕਰਾਉਣ ਆਉਂਦੇ। ਤੇ ਕਹਿੰਦੇ ਵੀ ਜਿਹੜਾ ਉਹਦੀ ਪਰਖਿਆ ਹੋਇਆ ਸੀ, ਜੇ ਉਹ ਕਹਿੰਦਾ ਵੀ ਅਸਲੀ ਹੈ ਤਾਂ ਕਹਿੰਦੇ ਉਹਦੀ ਕੀਮਤ ਪੈ ਜਾਂਦੀ, ਜੇ ਉਹ ਕਹਿੰਦਾ ਵੀ ਨਕਲੀ ਹੈ ਤਾਂ ਉਹਦੀ ਕੀਮਤ ਜ਼ੀਰੋ ਹੋ ਜਾਂਦੀ। ਇੰਨਾ ਹੋਣਹਾਰ ਉਹ ਲੜਕਾ ਨਿਕਲਿਆ। ਤੇ ਫਿਰ ਉਸਦੇ ਚਾਚੇ ਨੇ ਕਿਹਾ ਵੀ ਪੁੱਤ, ਹੁਣ ਬਾਜ਼ਾਰ 'ਚ ਤੇਜ਼ੀ ਹੈ, ਹੁਣ ਤੂੰ ਐਂ ਕਰ, ਜਾ ਤੇਰੀ ਮਾਤਾ ਤੋਂ ਉਹ ਹਾਰ ਹੈਗਾ ਜਿਹੜਾ, ਉਹ ਗਹਿਣਾ ਗਾ, ਉਹ ਲੈ ਕੇ ਆ ਤੇ ਆਪਾਂ ਉਹਨੂੰ ਵੇਚ ਦਈਏ ਤੇ ਆਪਾਂ ਆਪਣੇ ਜਿਹੜਾ ਵਪਾਰ ਹੈਗਾ ਜਿਹੜਾ ਉਹਦੇ ਵਿੱਚ ਵਾਧਾ ਕਰ ਲਾਂਗੇ। ਉਹ ਜਾ ਕੇ ਆਪਦੀ ਮਾਂ ਨੂੰ ਸਾਰੀ ਗੱਲ ਦੱਸਦਾ ਹੈ। ਉਹਦੀ ਮਾਂ ਕਹਿੰਦੀ ਵੀ ਪੁੱਤ, ਜਦੋਂ ਤੇਰੇ ਚਾਚੇ ਨੇ ਕਿਹਾ ਹੈਗਾ ਤਾਂ ਤੂੰ ਇਹ ਲੈ ਜਾ ਤੇ ਆਪਣੀ ਬਹੁਤ ਮਦਦ ਕੀਤੀ ਉਹਨੇ, ਤੇ ਹੁਣ ਤੂੰ ਵੀ ਆਪਦਾ ਅੱਡ ਕੰਮ ਕਾਰ ਕਰ ਲਈਂ, ਸ਼ਾਇਦ ਉਹਨੇ ਐਵੇਂ ਹੀ ਸੋਚਿਆ ਹੋਵੇ। ਅਗਲੇ ਦਿਨ ਲੜਕਾ ਹਾਰ ਲੈ ਕੇ ਦੁਕਾਨ 'ਤੇ ਆਉਂਦਾ ਤੇ ਆਪਦੇ ਚਾਚੇ ਨੂੰ ਡੱਬਾ ਦਿੰਦਾ। ਉਹ ਕਹਿੰਦਾ, ਪੁੱਤ, ਮਾੜਾ ਜਿਹਾ ਦੇਖ ਵੀ ਇਹਦੀ ਕਿੰਨੀ ਕੁ ਕੀਮਤ ਹੈ। ਜਦੋਂ ਹੁਣ ਉਹ ਲੜਕਾ ਐਕਸਪਰਟ ਹੋ ਚੁੱਕਿਆ ਸੀ, ਪਹਿਲਾਂ ਉਹ ਬੱਚਾ ਸੀ ਤੇ ਅੱਜ ਕੱਲ੍ਹ ਉਹ ਇੱਕ ਜਾਣਿਆ ਮਾਨਿਆ ਪਾਰਖੂ ਸੀ ਗਹਿਣਿਆਂ ਦਾ। ਤਾਂ ਉਹ ਦੇਖਦਾ, ਉਹਦਾ ਹੈਰਾਨ ਰਹਿ ਜਾਂਦਾ, ਹੋਸ਼ ਉੱਡ ਜਾਂਦੇ ਨੇ। ਕਹਿੰਦਾ, ਚਾਚਾ ਜੀ, ਇਹ ਤਾਂ ਜਮਾਂ ਹੀ ਨਕਲੀ ਹੈ, ਇਹ ਤਾਂ ਧੇਲੇ ਦਾ ਵੀ ਨਹੀਂ, ਇਹ ਤਾਂ ਬਿਲਕੁਲ ਜ਼ੀਰੋ ਆ। ਵੀ ਪਰ ਤੁਸੀਂ ਉਦੋਂ ਜਦੋਂ ਮੈਨੂੰ ਹੁਣ ਯਾਦ ਹੈ ਵੀ ਤੁਸੀਂ ਕਿਹਾ ਸੀ ਵੀ ਪੁੱਤ, ਇਹ ਬਹੁਤ ਜ਼ਿਆਦਾ ਕੀਮਤੀ ਹੈ, ਕੀ ਤੁਹਾਨੂੰ ਇਹਦੀ ਪਛਾਣ ਨਹੀਂ ਸੀ?
ਤੁਸੀਂ ਐਡੇ ਪਾਰਖੂ ਹੈ ਨਹੀਂ ਸੀ?" ਉਹ ਕਹਿੰਦਾ, "ਪੁੱਤ, ਪਾਰਖੂ ਤਾਂ ਮੈਂ ਉਦੋਂ ਵੀ ਸੀ, ਪਾਰਖੂ ਮੈਂ ਅੱਜ ਵੀ ਹਾਂ। ਤੂੰ ਮੇਰੇ ਵੱਡੇ ਭਰਾ ਦੀ ਔਲਾਦ ਹੈ। ਜੇ ਮੈਂ ਉਦੇ ਤੁਹਾਨੂੰ ਕਹਿ ਦਿੰਦਾ ਵੀ ਇਹ ਨਕਲੀ ਹੈ, ਨਾਲੇ ਤਾਂ ਲੋਕਾਂ ਨੇ ਮੈਨੂੰ ਮਿਹਣੇ ਮਾਰਨੇ ਸੀ, ਨਾਲੇ ਤੇਰੇ ਤੇ ਦੁੱਖਾਂ ਦਾ ਪਹਾੜ ਟੁੱਟ ਜਾਣਾ ਸੀ, ਨਾਲੇ ਤੂੰ ਇਹ ਮੇਰੇ ਕੋਲੋਂ ਕੰਮ ਸਿੱਖਣ ਨਾ ਆਉਂਦਾ। ਸ਼ਾਇਦ ਤੈਨੂੰ ਲੱਗਦਾ ਵੀ ਮੈਂ ਤੈਨੂੰ ਆਪਦਾ ਨੌਕਰ ਬਣਾ ਰਿਹਾ। ਜਿੰਨੀ ਕੁ ਮੈਥੋਂ ਮੇਰੀ ਹੈਸੀਅਤ ਸੀ ਤੇ ਮੈਂ ਤੁਹਾਡੀ ਮਦਦ ਕੀਤੀ ਤੇ ਮੈਂ ਤੈਨੂੰ ਕੰਮ ਸਿਖਾਇਆ। ਅੱਜ ਹੁਣ ਤੈਨੂੰ ਖੁਦ ਪਤਾ ਲੱਗ ਗਿਆ ਵੀ ਜਿਹੜਾ ਇਹ ਹਾਰ ਹੈਗਾ ਉਹ ਨਕਲੀ ਹੈ, ਪਰ ਇਹ ਗੱਲ ਜਾ ਕੇ ਤੂੰ ਆਪਣੀ ਮਾਂ ਨੂੰ ਨਾ ਦੱਸੀਂ।" ਤੇ ਇਹ ਸੀ ਇੱਕ ਸ਼ਰੀਕ ਦੀ ਕਹਾਣੀ, ਸ਼ਰੀਕੇਬਾਜ਼ੀ ਦੀ ਕਹਾਣੀ। ਆਪਾਂ ਕੀ ਕਹਿੰਦੇ ਆ ਵੀ ਸ਼ਰੀਕਾਂ ਨੂੰ ਐਂ ਕਰ ਦਿਆਂਗੇ, ਸ਼ਰੀਕਾਂ ਨੂੰ ਬਾਹ ਕਰ ਦਿਆਂਗੇ, ਪਰ ਇਹ ਆਪਣੇ ਚਾਚੇ ਤਾਏ ਹੁੰਦੇ ਨੇ, ਆਪਣੇ ਗਾਹਾਂ ਦਾਦਿਆਂ ਦੇ ਪੁੱਤ ਹੁੰਦੇ ਨੇ। ਠੀਕ ਹੈ ਜੀ। ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ।